ਪੰਜਾਬ ਪੁਲਿਸ ਦੀ ਹੋਈ ਕਿਰਕਰੀ, ਕੁੜੀ ਨੇ ਚੋਰੀ ਹੋਇਆ ਮੋਬਾਈਲ ਆਪ ਹੀ ਲੱਭਿਆ, ਪੁਲਿਸ ਦੀ ਕਾਰਗੁਜ਼ਾਰੀ ਤੇ ਚੁੱਕੇ ਸਵਾਲ।
ਸੁਣਵਾਈ ਹੀ ਨਹੀਂ ਹੁੰਦੀ। ਇੱਕ ਲੜਕੀ ਹੋਣ ਦੇ ਬਾਵਜੂਦ ਵੀ ਸੁਣਵਾਈ ਨਹੀਂ ਹੈ, ਤਾਂ ਹੋਰ ਕਿਸੇ ਆਮ ਨਾਗਰਿਕ ਦੀ ਕਿਵੇਂ ਸੁਣਵਾਈ ਕਰਨਗੇ? ਮੈਨੂੰ ਤਾਂ ਸਮਝ ਨਹੀਂ ਆ ਰਹੀ।
ਜੀ ਹਾਂ, ਇਹਨਾਂ ਸਵਾਲਾਂ ਨੇ ਪੰਜਾਬ ਪੁਲਿਸ ਦੀ ਕਾਰਜਸ਼ੈਲੀ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਖੜਾ ਕਰ ਦਿੱਤਾ ਹੈ। ਬਠਿੰਡਾ ਵਾਸੀ ਨਿਤਿਕਾ ਸ਼ਰਮਾ ਨਾਂ ਦੀ ਇਸ ਕੁੜੀ ਦਾ ਚਾਰ ਫਰਵਰੀ ਨੂੰ ਇੱਕ ਨਸ਼ੇੜੀ ਝਪਟਮਾਰ ਨੇ ਦਿਨ ਦਿਹਾੜੇ ਸਥਾਨਕ ਹੰਸਨਗਰ ਵਿੱਚੋਂ ਮੋਬਾਈਲ ਖੋਹ ਲਿਆ ਸੀ। ਆਪਣੇ ਨਾਲ ਹੋਈ ਝਪਟ ਦੀ ਜਾਣਕਾਰੀ ਨਿਤਿਕਾ ਨੇ ਫੌਰਨ ਪੁਲਿਸ ਕੰਟਰੋਲ ਰੂਮ ਦੇ ਨੰਬਰ ਇੱਕ ਸੌ ਬਾਰਾਂ ਤੇ ਵੀ ਦਿੱਤੀ, ਪਰ ਕਾਫੀ ਦੇਰ ਤੱਕ ਕੋਈ ਵੀ ਪੁਲਿਸ ਮੁਲਾਜ਼ਮ ਪੀੜਤਾ ਤੱਕ ਪਹੁੰਚ ਨਹੀਂ ਕਰਦਾ। ਘਟਨਾ ਤੋਂ ਕਈ ਘੰਟਿਆਂ ਬਾਅਦ ਥਾਣੇ 'ਚੋਂ ਫੋਨ ਆਉਂਦਾ ਹੈ ਕਿ ਆ ਕੇ ਆਪਣੀ ਸ਼ਿਕਾਇਤ ਦਰਜ ਕਰਵਾਓ। ਪੀੜਤਾ ਆਪਣੀ ਮਾਂ ਨੂੰ ਨਾਲ ਲੈ ਕੇ ਜਾਂਦੀ ਹੈ, ਜਿੱਥੇ ਉਸ ਦੀ ਸ਼ਿਕਾਇਤ ਸੁਣਨੀ ਤਾਂ ਦੂਰ ਦੀ ਗੱਲ ਹੈ, ਥਾਣੇ ਦਾ ਸੰਤਰੀ ਹੀ ਉਸ ਨੂੰ ਅੰਦਰ ਨਹੀਂ ਜਾਣ ਦਿੰਦਾ ਤੇ ਬਾਹਰ ਹੀ ਜਵਾਬ ਸਵਾਲ ਕਰਨੇ ਸ਼ੁਰੂ ਕਰ ਦਿੰਦਾ ਹੈ। ਆਪਣੀ ਫਰਿਆਦ ਦਰਜ ਕਰਵਾਉਣ ਲਈ ਨਿਤਿਕਾ ਨੂੰ ਇੱਕ ਸਿਫਾਰਿਸ਼ ਪਵਾ ਕੇ ਥਾਣੇ ਅੰਦਰ ਦਾਖਲ ਹੋਣਾ ਪੈਂਦਾ, ਪਰ ਸ਼ਿਕਾਇਤ ਲੈਣ ਤੋਂ ਬਾਅਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਪੁਲਿਸ ਦੇ ਇਸ ਰਵੱਈਏ ਤੋਂ ਤੰਗ ਆ ਕੇ ਨਿਤਿਕਾ ਨੇ ਆਪ ਹੀ ਸਾਰੇ ਸਬੂਤ ਇਕੱਠੇ ਕੀਤੇ ਤੇ ਪੁਲਿਸ ਨੂੰ ਮੁਹੱਈਆ ਵੀ ਕਰਵਾਏ। ਬਾਵਜੂਦ ਇਸ ਦੇ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ ਤੇ ਮੋਬਾਈਲ ਖੋਹਣ ਵਾਲੇ ਝਪਟਮਾਰ ਖਿਲਾਫ ਕੋਈ ਕਾਰਵਾਈ ਨਾ ਕੀਤੀ, ਤਾਂ ਨਿਕਿਤਾ ਨੇ ਖੁਦ ਹੀ ਹਿੰਮਤ ਕਰਕੇ ਝਪਟਮਾਰ ਨੂੰ ਲੱਭ ਕੇ ਉਸ ਦੇ ਘਰ ਗਈ ਅਤੇ ਉਸ ਕੋਲੋਂ ਆਪਣਾ ਮੋਬਾਈਲ ਫੋਨ ਬਰਾਮਦ ਕਰ ਲਿਆ। ਇਸ ਘਟਨਾ ਤੋਂ ਬਾਅਦ ਬਠਿੰਡਾ ਪੁਲਿਸ ਦੀ ਚਾਰੇ ਪਾਸੇ ਕਿਰਕਰੀ ਹੋ ਰਹੀ ਹੈ।
ਮੈਂ ਬਹੁਤ ਜ਼ਿਆਦਾ ਡਿਸਅਪਾਇੰਟਡ ਹਾਂ ਵੀ ਮੈਂ ਇਕੱਲੀ ਲੜਕੀ ਹੋਣ ਦੇ ਬਾਵਜੂਦ ਮੈਂ ਉੱਥੇ ਜਾ ਰਹੀ ਹਾਂ। ਉਹਨਾਂ ਨੇ ਇਸ ਚੀਜ਼ ਨੂੰ ਬਿਲਕੁਲ ਹੀ ਇਗਨੋਰ ਕਰਤਾ। ਉਹ ਬੋਲ ਰਹੇ ਅਸੀਂ ਕਰ ਰਹੇ ਹਾਂ, ਕੋਈ ਕਹਿ ਰਿਹਾ ਸਾਡੇ ਕੋਲ ਕੇਸ ਨਹੀਂ ਹੈ, ਕੋਈ ਕਹਿ ਰਿਹਾ ਹਾਂਜੀ ਅਸੀਂ ਕਰ ਰਹੇ ਹਾਂ, ਇੰਨਾ ਟਾਈਮ ਨਹੀਂ ਹੈ ਸਾਡੇ ਕੋਲ, ਸਾਡੇ ਕੋਲ ਬਹੁਤ ਕੰਪਲੇਂਟਸ ਨੇ, ਸਾਡੇ ਕੋਲ ਕੰਮ ਕਰਨ ਵਾਲੇ ਬਹੁਤ ਨੇ। मैंने खुद के एफर्ट्स लिए, मैंने अपनी मम्मी को लिया और अपने साथ वाले लोगों को लिया, कुछ लड़के लेके गए हम और हम वहाँ पे उनके लोकेशन पे पहुँचे और उनके घर से हमें फ़ोन मिल गया। उनके पेरेंट्स ने हमारे आगे हाथ जोड़ने शुरू कर दिया, हमारे बेटे को कुछ मत करना। बट उनकी गलती है, नशेड़ी है, वो नशे करता है, उसने फ़ोन स्नैचिंग का ही उसका काम है। सतारह अठारह साल का लड़का है, बस फ़ोन स्नैच करके फ़ोन बेचता है और नशे करता है, बस यही काम है उसका। बट मैं इसमें ये चीज़ देख रही हूँ कि पुलिस कहीं भी कुछ नहीं करती, वो नशे वालों के साथ, नशे वालों को साथ देती है, उल्टा कुछ नहीं करती, आम नागरिक की नहीं सुनती, वो नशे वालों से उनको पैसा बनता है, बस उन्हीं की सपोर्ट करती है, हम लोगों की कोई सपोर्ट नहीं करती।
ਨਿਕਿਤਾ ਦਿੱਲੀ 'ਚ ਨੌਕਰੀ ਕਰਦੀ ਹੈ। ਉਹ ਕਿਸੇ ਕੰਮ ਲਈ ਵਾਪਸ ਆਪਣੇ ਘਰ ਆਈ ਸੀ ਤੇ ਆਪਣੇ ਸ਼ਹਿਰ ਵਿੱਚ ਆ ਕੇ ਉਸ ਨਾਲ ਇਹੋ ਜਿਹੀ ਘਟਨਾ ਘਟੀ ਤਾਂ ਉਸ ਦਾ ਪੁਲਿਸ ਤੋਂ ਭਰੋਸਾ ਹੀ ਉੱਠ ਗਿਆ। ਉਸ ਦੇ ਜ਼ਿਹਨ ਵਿੱਚ ਪੰਜਾਬ ਪੁਲਿਸ ਦੀ ਕੀ ਤਸਵੀਰ ਬਣ ਗਈ ਹੈ, ਤੁਸੀਂ ਆਪ ਹੀ ਸੋਚ ਲਓ।
ਪੁਲਿਸ ਦਾ ਤਾਂ ਕੋਈ ਯੋਗਦਾਨ ਨਹੀਂ ਰਿਹਾ, ਬਟ ਸਟਿਲ ਮੈਂ ਉਹਨਾਂ ਨੂੰ ਕਹੂੰਗੀ thank you ਇਹੋ ਜਿਹਾ ਰਿਸਪੌਂਸ ਦੇਣ ਲਈ। ਬਟ ਉਹਨਾਂ ਨੂੰ ਆਪਦੀ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਕਿ ਇੰਨੀ ਛੋਟੀ ਛੋਟੀ ਸਨੈਚਿੰਗ ਵਿੱਚ ਉਹ ਇਸ ਚੀਜ਼ ਨੂੰ ਛੋਟੀ ਸਨੈਚਿੰਗ ਸਮਝ ਰਹੇ ਆ।
ਬਟ ਐਜ਼ ਸੱਚ ਇਹ ਛੋਟੀ ਸਨੈਚਿੰਗ ਨਹੀਂ ਹੈ। ਜਿਸ ਪਰਸਨ ਦਾ ਫੋਨ ਖਿੱਚਿਆ ਜਾਂਦਾ ਨਾ, ਦੁੱਖ ਉਹਨੂੰ ਹੁੰਦਾ, ਪੈਸਾ ਉਹਦਾ ਲੱਗਦਾ। ਮੇਰਾ ਫੋਨ ਬਾਈ ਹਜ਼ਾਰ ਦਾ ਸੀ, ਕੋਈ ਗੱਲ ਨਹੀਂ ਜੀ। ਕਈਆਂ ਦਾ ਆਈਫੋਨ ਖਿੱਚਿਆ ਜਾਂਦਾ, ਉਹ ਫਿਰ ਵੀ ਕੁਝ ਨਹੀਂ ਕਰਦੇ। ਗੱਡੀਆਂ ਚੱਕ ਕੇ, ਮੋਟਰਸਾਈਕਲ ਚੱਕ ਕੇ ਸ਼ਰੇਆਮ ਚੋਰੀ ਹੋ ਰਹੀ ਹੈ, ਬਟ ਉਹ ਕੁਝ ਨਹੀਂ ਕਰਦੇ। ਥਾਣਾ ਭਰਿਆ ਪਿਆ, ਕਿੰਨੇ ਵਹੀਕਲਸ ਉੱਥੇ ਖੜੇ ਆ, ਕਿਸੇ ਨੂੰ ਕਿਸੇ ਦਾ ਵਹੀਕਲ ਤੱਕ ਨਹੀਂ ਵਾਪਸ ਮਿਲਦਾ। ਤਾਂ ਮੈਂ ਸਭ ਨੂੰ ਇਹ ਕਹਿਣਾ ਚਾਹੂੰਗੀ ਕਿ ਪੁਲਿਸ ਤੇ ਤਾਂ ਕੋਈ ਟਰਸਟ ਇਸ ਟਾਈਮ ਤੇ ਕੀਤਾ ਨਹੀਂ ਜਾ ਸਕਦਾ। ਆਪਦੇ ਐਫਰਟਸ ਨਾਲ ਅਗਰ ਤੁਸੀਂ ਕੁਝ ਕਰ ਸਕਦੇ ਹੋ ਤਾਂ ਕਰ ਲਓ, ਪੁਲਿਸ ਤੇ ਤਾਂ ਕੋਈ ਟਰਸਟ ਨਹੀਂ ਹੈ, ਕਿਉਂਕਿ ਮੇਰੀ ਤਰਫ ਤੋਂ ਤਾਂ ਜ਼ੀਰੋ ਹੈ।
ਉਧਰ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਵੀ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਨੇ। ਉਹਨਾਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲਿਖਿਆ ਕਿ ਪੰਜਾਬ ਦਾ ਹਾਲ, ਸਾਡੀਆਂ ਕੁੜੀਆਂ ਹੁਣ ਖੁਦ ਆਪਣੇ ਨਾਲ ਹੋਈ ਲੁੱਟ-ਖੋਹ ਦੇ ਮਾਮਲੇ ਖੁਦ ਸੁਲਝਾਉਣ ਲੱਗ ਗਈਆਂ, ਜਦਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੁਲਿਸ ਫੋਰਸ ਲੁੱਟ-ਖੋਹ ਦੇ ਮਾਮਲਿਆਂ ਨੂੰ ਸੁਲਝਾਉਣ ਵਿੱਚ ਨਾਕਾਮ ਰਹੀ। ਨਾਲ ਹੀ ਨਿਤਿਕਾ ਸ਼ਰਮਾ ਨੂੰ ਵੀ ਫੋਨ ਲੁੱਟ ਦਾ ਮਾਮਲਾ ਖੁਦ ਸੁਲਝਾਉਣ ਲਈ ਹਾਰਦਿਕ ਵਧਾਈਆਂ। ਉਸ ਦੀ ਬਹਾਦਰੀ ਸੱਚਮੁੱਚ ਦੂਜਿਆਂ ਲਈ ਇੱਕ ਮਿਸਾਲ ਕਾਇਮ ਕਰਦੀ ਹੈ। ਦੂਜੇ ਪਾਸੇ ਇਸ ਮਾਮਲੇ ਸੰਬੰਧੀ ਹੁਣ ਪੁਲਿਸ ਆਪਣੀ ਮਾੜੀ ਕਾਰਗੁਜ਼ਾਰੀ ਕਾਰਨ ਹੋਈ ਕਿਰਕਰੀ ਤੇ ਪੋਚੇ ਪਾਉਂਦੀ ਵਿਖ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਪਤਾ ਕੁੜੀ ਨੇ ਦੱਸਿਆ, ਉੱਥੇ ਰੇਡ ਕੀਤੀ ਗਈ ਸੀ, ਪਰ ਉਹ ਪਤਾ ਗਲਤ ਨਿਕਲਿਆ। ਪਰ ਜਦੋਂ ਪੁੱਛਿਆ ਕਿ ਕੁੜੀ ਨੇ ਉਸੇ ਪਤੇ ਤੇ ਫੋਨ ਬਰਾਮਦ ਕਰ ਲਿਆ, ਤਾਂ ਉਹਨਾਂ ਇਸ ਤੇ ਅਣਜਾਣਤਾ ਪ੍ਰਗਟ ਕੀਤੀ।
ਟੈਕਨੀਕਲੀ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਸੀ ਤਾਂ ਸਾਨੂੰ ਪਤਾ ਲੱਗਿਆ ਸੀ ਇਹ ਬੰਦਾ ਐਮਐਚਆਰ ਸਕੂਲ ਦੇ ਕਿਤੇ ਨੇੜੇ ਤੇੜੇ ਆਸੇ-ਪਾਸੇ ਕਿਤੇ ਕਿਰਾਏ ਤੇ ਹੁਣ ਵੀ ਰਹਿ ਰਿਹਾ, ਤੇ ਉੱਥੋਂ ਅਸੀਂ ਅਜੇ ਆਇਡੈਂਟੀਫਾਈ ਕਰ ਰਹੇ ਸੀ ਤਾਂ ਇਹਨਾਂ ਨੇ ਕਿਸੇ ਆਪਦੇ ਜੀਮੇਲ ਜਾਂ ਕਿਸੇ ਅਕਾਊਂਟ ਦੇ ਉੱਪਰ ਅ, ਜਦੋਂ ਲੌਗਇਨ ਕੀਤਾ ਤਾਂ ਉੱਥੋਂ ਲੋਕੇਸ਼ਨ ਵਗੈਰਾ ਜਿਹੜੀ ਸ਼ੋਅ ਹੋ ਗਈ ਤੇ ਉੱਥੇ ਮੌਕੇ ਤੇ ਜਾ ਕੇ ਇਹਨਾਂ ਨੇ ਫੋਨ ਹੈ ਜਿਹੜਾ ਅ, ਖੁਦ ਆਪ ਜਾ ਕੇ ਉੱਥੇ ਰਿਕਵਰ ਕਰ ਲਿਆ।
ਮੋਬਾਈਲ ਚਲੋ ਲੜਕੀ ਨੇ ਘਰੇ ਜਾ ਕੇ ਲੈ ਆਂਦਾ, ਆਪਦੀ ਮਾਂ ਨੂੰ ਲੈ ਕੇ ਜਾ, ਉਹਨੇ ਜਿੰਨਾ ਵੀ ਉਹਨੇ ਆਪਦੀ ਮਿਹਨਤ ਦੇ ਸਦਕਾ ਉਹ ਮੋਬਾਈਲ ਲਿਆਈ, ਲੇਕਿਨ ਹੁਣ ਪੁਲਿਸ ਕਾਰਵਾਈ ਕੀ ਕਰ ਰਹੀ ਹੈ?
ਬਿਲਕੁਲ ਬਿਲਕੁਲ
ਆਖਰ ਖੋਇਆ ਤਾਂ ਗਿਆ ਸੀ ਉਹ।
ਅ, ਬਿਲਕੁਲ ਜੀ, ਅਸੀਂ ਰਾਤ ਜਿਹੜਾ ਅ, ਲੜਕੀ ਦੇ ਨਾਲ ਵੀ ਉਸ ਤੋਂ ਬਾਅਦ ਵੀ ਕੰਟੈਕਟ, ਪਹਿਲਾਂ ਵੀ ਲਗਾਤਾਰ ਕੰਟੈਕਟ ਵਿੱਚ ਸੀਗੇ ਤੇ ਕੱਲ ਵੀ ਕੰਟੈਕਟ ਕੀਤਾ ਗਿਆ ਸੀ, ਜਿਹੜਾ ਇਹਨਾਂ ਵੱਲੋਂ ਇੱਕ ਵਰਬਲੀ ਕਿਹਾ ਗਿਆ ਸੀ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ, ਬੱਚਾ ਕੋਈ ਅ, ਛੋਟਾ ਹੈ ਜਾਂ ਨਾਬਾਲਗ ਹੈ। ਬਟ ਅਸੀਂ ਪਤਾ ਕੀਤਾ ਕੋਈ ਉਹਦੀ ਉਮਰ ਹੈਗੀ ਹੈ ਅਠਾਰਾਂ ਤੋਂ ਉੱਨੀ ਸਾਲ ਹੈਗੀ ਹੈ ਉਹਦੀ ਉਮਰ, ਤੇ ਉਹਨੂੰ ਅਸੀਂ ਰਾਉਂਡ ਅਪ ਕਰ ਰਹੇ ਹਾਂ ਤੇ ਬਿਲਕੁਲ ਕਾਰਵਾਈ ਕੀਤੀ ਜਾਊਗੀ ਜੀ ਉਹਦੇ ਤੇ। ਇਹੋ ਜਿਹੀ ਅ, ਚੀਜ਼ ਬਿਲਕੁਲ ਟੋਲਰੇਬਲ ਨਹੀਂ।
ਸੋ ਪੰਜਾਬ ਪੁਲਿਸ ਦਾ ਆਮ ਲੋਕਾਂ ਨਾਲ ਰਵੱਈਆ ਤੇ ਕਾਰਗੁਜ਼ਾਰੀ ਹੁਣ ਜਗ ਜ਼ਾਹਰ ਹੋ ਚੁੱਕੀ ਹੈ ਤੇ ਹੁਣ ਸਵਾਲ ਹੈ ਕਿ ਪੰਜਾਬ ਪੁਲਿਸ ਸਬੂਤ ਹੋਣ ਦੇ ਬਾਵਜੂਦ ਜੇ ਇੰਨੇ ਨਿੱਕੇ ਜਿਹੇ ਕੇਸ ਨੂੰ ਹੱਲ ਕਰਨ ਵਿੱਚ ਟਾਲ-ਮਟੋਲ ਕਰਦੀ ਹੈ, ਤਾਂ ਫਿਰ ਵੱਡੇ ਮਾਮਲਿਆਂ ਦੇ ਵਿੱਚ ਕੀ ਹੁੰਦਾ ਹੋਵੇਗਾ, ਤੇ ਆਪਣੇ ਆਪ ਦੇ ਵਿੱਚ ਹੀ ਇੱਕ ਹੋਰ ਵੱਡਾ ਸਵਾਲ ਹੈ। ਬਠਿੰਡਾ ਤੋਂ ਮੁਨੀਸ਼ ਗਰਗ ਦੀ ਰਿਪੋਰਟ, PTC news.